ਹੰਕਾਰ ਦਾ ਜਾਲਾ ਐਸਾ ਚੜੇਗਾ, ਮੈਨੂੰ ਕੀ ਲੋੜ ਹੈ ਗੁਰੂ ਘਰ ਜਾਣ ਦੀ? ਮੈਨੂੰ ਸੰਗਤ ਵਿੱਚੋਂ ਕੀ ਪ੍ਰਾਪਤ ਹੋਵੇਗਾ? ਸੰਗਤ ਚੋਂ ਕੀ ਮਿਲਦਾ ਹੈ? ਇਹ ਸੰਗਤ ਵਿੱਚ ਆਣ ਕਰਕੇ ਘਰੇ ਤੇ ਆਪਾਂ ਸਾਰੇ ਦਾਨੀ ਆ, ਜਿਹਨੇ ਸੌ ਦੀ ਪਰਚੀ ਕਟਾ ਲਈ ਉਹ ਵੀ ਦਾਨੀ, ਜਿਹਨੇ
ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਜੀ। ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਜੀ। ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਜੀ।
ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ।
ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ।
ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ।
ਵਾਹਿਗੁਰੂ ਜੀ ਕੀ ਫਤਿਹ। ਆਪ ਸਤਿਗੁਰ ਸਾਹਿਬ ਜੀ ਦੇ ਹਜ਼ੂਰ ਸੁਭਾਈਮਾਨ ਹੋ। ਸਮੂਹ ਨਗਰ ਦੀ ਸੰਗਤ ਨੇ ਵੱਡਾ ਉਦਮ ਕੀਤਾ ਹੈ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਕਿਰਪਾਲੂ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੀ ਕਿਰਪਾ ਸਦਕਾ, ਗੁਰੂ ਸਾਹਿਬ ਜੀ ਦੀ ਮਿਹਰਬਾਨੀ ਸਦਕਾ ਇਹ ਵੱਡਾ ਯਤਨ ਬਿਰਧ ਆਸ਼ਰਮ, ਜਿਸ ਦੀ ਅੱਜ ਤੋਂ ਆਪ ਜੀ ਆਰੰਭਤਾ ਕਰ ਰਹੇ ਹੋ, ਤਾਂ ਜਦੋਂ ਗੁਰਮੁਖ ਪਿਆਰੇ ਇਸ ਬਾਬਤ ਦੱਸ ਰਹੇ ਸਨ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਪੰਕਤੀਆਂ ਹੁਣ ਜਾ ਕੇ ਉਹ ਸੁਨੇਹਾ ਦੇਣ ਵਾਲਾ ਕਹਿੰਦਾ ਕਹਿੰਦਾ ਭਾਈ ਨੇ ਆਹ ਬਚਨ ਕੀਤੇ ਅੱਗੋਂ, ਗਿਆਨੀ ਸੰਤ ਸਿੰਘ ਜੀ ਨੇ ਆਹ ਬਚਨ ਕਹੇ ਨੇ, ਕਹਿੰਦੇ ਆਉਣਾ ਤੇ ਆਪੇ ਆ ਗਏ। ਕਹਿੰਦੇ ਤੁਸੀਂ ਕੀ ਕਿਹਾ ਸੀ?
ਤੂੰ ਠਾਕੁਰ ਊਚ ਭਗਵਾਨਾ, ਸੋਈ ਕਰਾਏ ਜੋ ਤੁਧ ਭਾਵੈ।
ਮੋਹਿ ਸਿਆਣਪ ਕਛੂ ਨ ਆਵੈ, ਹਮ ਬਾਰਕ ਤਉ ਸ਼ਰਣਾਈ। ਪ੍ਰਭ ਆਪੇ ਪੈਜ ਰਖਾਈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਣ ਲਾਗਾ, ਕਰੀ ਤੇਰਾ ਕਰਾਇਆ। ਗੁਰ ਮਿਲ ਪ੍ਰਭ ਚਿਤ।
ਸ਼ੁਭਮ ਸੁਭੀ ਜੀ ਤੇ ਉਹਨਾਂ ਦੇ ਨਾਲ ਸਮੁੱਚੇ ਸਾਥੀ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਇਸ ਤੋਂ ਇਲਾਵਾ ਹੋਰ ਵੀ ਜੋ ਸੰਗਤਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਸੰਸਥਾ ਦੇ ਨੁਮਾਇੰਦੇ ਆਏ ਨੇ, ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ। ਸਾਬਕਾ ਪ੍ਰਧਾਨ ਐਸਜੀਪੀਸੀ ਅੰਮ੍ਰਿਤਸਰ ਬਾਬਾ ਨਵਤੇਜ ਸਿੰਘ ਜੀ ਕਥਾਵਾਚਕ ਹਰਿਮੰਦਰ ਸਾਹਿਬ ਵਾਲੇ, ਭਾਈ ਹਰੀ ਸਿੰਘ ਜੀ ਪ੍ਰੀਤ ਐਮਡੀ ਨਾਭਾ, ਜਿਨ੍ਹਾਂ ਵੱਲੋਂ ਇੱਕ ਵਾਟਰ ਕੂਲਰ ਇਸ ਸੰਸਥਾ ਨੂੰ ਦਿੱਤਾ ਗਿਆ ਜੀ। ਇਸ ਤੋਂ ਇਲਾਵਾ ਸ੍ਰੀ ਮਨਮੋਹਨ ਸਿੰਘ ਕੌਸ਼ਕ ਤਹਿਸੀਲਦਾਰ ਧੂਰੀ, ਸਰਦਾਰ ਸੁਖਵਿੰਦਰ ਸਿੰਘ ਜੀ ਪਲਾਹਾ ਤੇ ਸੁਰਿੰਦਰ ਸਿੰਘ ਜੀ ਜੋ ਸਾਡੇ ਪ੍ਰੈਸ ਤੋਂ ਆਏ ਨੇ, ਸਰਦਾਰ ਨਾਹਰ ਸਿੰਘ ਐਕਸ ਡੀਐਸਪੀ, ਸਰਦਾਰ ਭੁਪਿੰਦਰ ਸਿੰਘ ਜੀ ਪ੍ਰਧਾਨ ਮੈਂਬਰ ਐਸਜੀਪੀਸੀ, ਸਰਦਾਰ ਦਵਿੰਦਰ ਸਿੰਘ ਜੀ ਸਰਪੰਚ ਧੂਰਾ, ਸਰਦਾਰ ਸਿਮਰਜੀਤ ਸਿੰਘ ਜੀ ਸਰਪੰਚ ਬਟੂਹਾ, ਸ੍ਰੀ ਸੁਰਿੰਦਰ ਸ਼ਰਮਾ ਜੀ anti drug foundation Sangrur, Sardar Jasvir Singh ji sarpanch Dohla, Sardar Gurdarshan Singh ji Ex sarpanch Burj, Sardar Hakam Singh ji Kheri Ex sarpanch, Sardar Inderpal Singh ji Goldy ਜੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਉਹ ਵੀ ਆਏ ਨੇ, ਨਪਿੰਦਰ ਸਿੰਘ ਜੀ ਕਾਕਾ, ਸਰਦਾਰ ਸਰਬਣ ਸਿੰਘ ਜੀ ਹਰਚੰਦਪੁਰ, ਸਵਰਨ ਸਿੰਘ ਮਾਫ ਕਰਨਾ ਸਵਰਨ ਸਿੰਘ ਜੀ ਹਰਚੰਦਪੁਰ ਅਕਾਲੀ ਆਗੂ, ਸਰਦਾਰ ਹਰਦੀਪ ਸਿੰਘ ਜੀ ਨੰਨੜੇ, ਸਰਦਾਰ ਪਰਵਿੰਦਰ ਸਿੰਘ ਐਕਸ ਸਰਪੰਚ ਜਖੜਾ, ਸਰਦਾਰ ਜਗਸੀਰ ਸਿੰਘ ਜੀ ਜੱਗਾ ਜੋ ਪ੍ਰਧਾਨ ਨੇ ਪੰਚਾਇਤ ਯੂਨੀਅਨ ਦੇ, ਉਹ ਵੀ ਪੁੱਜੇ ਨੇ। ਡਾਕਟਰ ਅਮਰਜੀਤ ਸਿੰਘ ਪੈਨਸ਼ਨ ਵੈਲਫੇਅਰ ਉਹ ਵੀ ਪਹੁੰਚੇ ਨੇ ਜੀ। ਸ੍ਰੀ ਰਤਨ ਭੰਡਾਰੀ ਜੀ ਜੋ ਵਿੱਤ ਸਕੱਤਰ ਨੇ, ਸਰਦਾਰ ਹਰਪਾਲ ਸਿੰਘ ਜੀ ਪ੍ਰਧਾਨ ਉਗਰਾਹਾਂ ਜੋ ਬਲਾਕ ਪ੍ਰਧਾਨ ਨੇ ਤੇ ਉਹਨਾਂ ਦੇ ਨਾਲ ਹਰਪਾਲ ਸਿੰਘ ਜੀ ਲੱਡਾ, ਸ੍ਰੀ ਪ੍ਰਕਾਸ਼ ਜੈਨ ਜੀ ਪ੍ਰਧਾਨ ਵਪਾਰਕ ਮੰਡਲ ਧੂਰੀ, ਮੇਸ ਜਿੰਦਲ ਜੀ ਐਮਡੀ, ਜਗਸੀਰ ਸਿੰਘ ਜੀ ਜੱਗੀ ਪ੍ਰਧਾਨ ਦਾ ਐਚ, ਗੁਰਦਰਸ਼ਨ ਸਿੰਘ ਜੀ ਡਿੰਪੀ ਜੋ ਪਰਿਵਰਤਨ ਸੁਸਾਇਟੀ ਚਲਾ ਰਹੇ ਨੇ ਉਹਨਾਂ ਦੇ ਪ੍ਰਧਾਨ, ਜਸਵੀਰ ਸਿੰਘ ਜੀ ਸਰਪੰਚ ਮਾਨਾ, ਸਰਦਾਰ ਜਗਰੂਪ ਸਿੰਘ ਸਰਪੰਚ ਕੌਲਸੇੜੀ, ਸਰਦਾਰ ਹਰਪ੍ਰੀਤ ਸਿੰਘ ਜੀ ਸਰਪੰਚ ਖੇੜੀ ਜੱਟਾ, ਸਰਦਾਰ ਹਰਦੀਪ ਸਿੰਘ ਦੌਲਤਪੁਰ ਕਾਂਗਰਸੀ ਆਗੂ, ਪਰਮਜੀਤ ਸਿੰਘ ਜੀ ਪੰਮਾ ਅਕਾਲੀ ਆਗੂ, ਸ੍ਰੀ ਅਸ਼ੋਕ ਕੁਮਾਰ ਜੀ ਲੱਖਾ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ, ਮਨਪ੍ਰੀਤ ਸਿੰਘ ਜੀ ਸਰਪੰਚ ਜਹਾਂਗੀਰ, ਸਰਦਾਰ ਗੁਰਜੰਟ ਸਿੰਘ ਜੀ ਸਰਪੰਚ ਭੜੀ ਮਾਨਸਾ, ਸਰਦਾਰ ਜਗਰਾਜ ਸਿੰਘ ਜੀ ਸਰਪੰਚ ਸ਼ੇਰਪੁਰ ਸੋਢੀਆਂ, ਸ੍ਰੀ ਵੀਰ ਕਮਲ ਜੀ ਸਰਪੰਚ ਭੰਬੌਰੀ, ਇਹ ਸੰਗਤਾਂ ਸਾਡੇ 'ਚ ਪੁੱਜੀਆਂ ਨੇ। ਇਸ ਤੋਂ ਇਲਾਵਾ ਦੇਸ਼ ਭਗਤ ਕਾਲਜ ਤੋਂ ਸਾਡੇ 'ਚ ਪ੍ਰਿੰਸੀਪਲ ਸਰਦਾਰ ਕੁਲਬੀਰ ਸਿੰਘ ਜੀ ਆਏ ਨੇ, ਉਹਨਾਂ ਨੂੰ ਵੀ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਤੇ ਨਾਲ ਹੀ।
ਗੁਰੂ ਪਿਆਰੇ ਗੁਰੂ ਰੂਪ ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਆਲੂ ਕਿਰਪਾਲੂ ਮਿਹਰਬਾਨ ਮੇਰੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪ ਜੀ ਜਿੱਥੇ ਹਰ ਜਸ ਬੰਦਗੀ ਕਥਾ ਵਿਚਾਰਾਂ ਕੀਰਤਨ ਵਿਚਾਰਾਂ ਸੁਣ ਰਹੇ ਹੋ, ਤਾਂ ਬਹੁਤ ਹੀ ਚੰਗੇ ਭਾਗ ਹੁੰਦੇ ਨੇ ਜਦੋਂ ਆਪਾਂ ਸੰਗਤ ਵਿੱਚ ਬੈਠ ਜਾਂਦੇ ਹਾਂ, ਗੁਰੂ ਦੀ ਗੋਦ ਵਿੱਚ ਬੈਠ ਜਾਂਦੇ ਹਾਂ। ਸੋ ਐਸੇ ਗੁਰੂ ਤੋਂ ਬਲ ਬਲ ਜਾਈਏ। ਸੋ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਸਿੱਖਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਗਿਆ ਨਾ, ਤੇ ਬਵੰਜਾ ਹੁਕਮ ਵੀ ਦਿੱਤੇ ਗਏ ਪਿਆਰੇ, ਤੇ ਉਹਨਾਂ ਹੁਕਮਾਂ ਦੇ ਵਿੱਚ ਉਨਤਾਲੀਵਾਂ ਹੁਕਮ ਪਰਮੇਸ਼ਰ ਜੀ ਨੇ ਸਾਨੂੰ ਦਿੱਤਾ ਹੈ, ਕੋਈ ਵੀ ਕਾਰਜ ਕਰਨਾ ਹੈ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਕਰਨਾ। ਸੋ ਮੈਂ ਸਮਝਦਾ ਇਹ ਇੱਕ ਚੰਗੇ ਸਮੇਂ ਦੀ ਚੰਗੀ ਸ਼ੁਰੂਆਤ ਹੋ ਗਈ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੀ ਅਗਵਾਈ ਕਰ ਰਹੇ ਨੇ। ਸੋ ਵਧਾਈ ਦੇ ਪਾਤਰ ਨੇ ਮੇਰੇ ਵੀਰ, ਛੋਟੇ ਵੀਰ ਪ੍ਰਿਤਪਾਲ ਜੀ, ਪ੍ਰੀਤ ਢੀਂਡਸਾ ਜੀ, ਜਿਨ੍ਹਾਂ ਦੀ ਸੋਚ ਅਗਿਆਸੂ ਸੋਚ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਅਜਿਹੀਆਂ ਸੋਚਾਂ ਕਿਤੇ ਵਿਰਲਿਆਂ ਦੇ ਵਿੱਚ ਹੁੰਦੀਆਂ ਪਿਆਰਿਓ, ਕਿਉਂਕਿ ਆਪਣਾ ਹਰ ਕੋਈ ਲੋਚਦਾ ਹੈ, ਹਰ ਕੋਈ ਸੋਚਦਾ ਹੈ। ਅਰਦਾਸ ਕਰਦੇ ਆ ਨਾ ਮਹਾਰਾਜ ਨੂੰ ਤੇ ਨਾਲ ਹੀ ਭਾਈ ਸਾਹਿਬ ਨੂੰ ਕਹਿੰਦੇ ਮਹਾਰਾਜ ਸਾਡੀ ਅਰਦਾਸ ਕਰ ਦਿਓ, ਚੜ੍ਹਦੀ ਕਲਾ ਦੀ ਕਰ ਦਿਓ, ਬੱਚਿਆਂ ਦੀ ਕਰ ਦਿਓ, ਦੇਹ ਅਰੋਗਤਾ ਦੀ ਕਰ ਦਿਓ। ਹਰ ਕੋਈ ਆਪਣੇ ਆਪ ਨੂੰ ਸਨਮੁਖ ਰੱਖਦਾ ਗੁਰੂ ਸਾਹਿਬ ਦੇ, ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ। ਤੇ ਧੰਨ ਗੁਰੂ ਨਾਨਕ ਸਾਹਿਬ ਜਿਹੜੇ ਸਰਬੱਤ ਵਾਸਤੇ ਕਰ ਗਏ, ਤੇ ਧੰਨ ਉਹ ਸਿੱਖ ਜਿਹੜੇ ਇਹੋ ਜਿਹੇ ਕਾਰਜ ਕਰਦੇ ਨੇ। ਸੋ ਆਪ ਵਧਾਈ ਦੇ ਪਾਤਰ ਹੋ ਸਮੂਹ ਪਿੰਡ ਪੰਚਾਇਤ ਜਿਨ੍ਹਾਂ ਦੇ ਸਹਿਯੋਗ ਸਦਕਾ, ਕਿਉਂਕਿ ਵੱਡੇ ਜਦ ਨਾਲ ਨਾ ਨਾ ਹੋਣ ਤਾਂ ਇਹ ਕਾਰਜ ਆਰੰਭ ਨਹੀਂ ਹੋ ਸਕਦੇ, ਕਾਰਜ ਨਹੀਂ ਹੋ ਸਕਦੇ। ਸੋ ਮੇਰੀਆਂ ਬੀਬੀਆਂ ਭੈਣਾਂ ਭਰਾ, ਛੋਟੇ ਭਰਾ, ਪਿਤਾ ਸਮਾਨ ਸਾਰੇ ਜੀ ਬੈਠੇ ਨੇ, ਆਪ ਜੀ ਦਾ ਆਸ਼ੀਰਵਾਦ ਸਦਕਾ ਹੀ ਸਾਡਾ ਵੀਰ ਪ੍ਰਿਤਪਾਲ ਸਿੰਘ ਏਦਾਂ ਦੇ ਕਾਰਜ ਕਰ ਪਾ ਰਿਹਾ। ਜਦੋਂ ਆਪ ਅਸੀਸ ਦਿੰਦੇ ਹੋ ਨਾ ਤੇ ਐਸੇ ਕਾਰਜ ਆਪਣੇ ਆਪ ਹੀ ਹੋ ਜਾਂਦੇ ਨੇ। ਕਾਰਨ ਕੀ ਆ ਵੀ ਔਖੀ ਘੜੀ ਫਿਰ ਆਉਂਦੀ ਨਹੀਂ, ਅਸੀਸਾਂ ਦਾ ਵੀ ਕੰਮ ਚੱਲਦਾ ਪਿਆਰਿਓ।
ਸੋ ਉਹਨਾਂ ਦੇ ਸਹੁਰਾ ਸਾਹਿਬ ਸਰਦਾਰ ਗੁਰਮੁਖ ਸਿੰਘ ਜੀ ਸਾਡੇ ਬਹੁਤ ਅਜੀਜ਼ ਨੇ। ਚੰਡੀਗੜ੍ਹ ਦੇ ਵਿੱਚ ਜਦੋਂ ਵੀ ਸਾਨੂੰ ਕਿਤੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਦਾਸ ਵੀ ਪੀਜੀਆਈ ਲੰਗਰ ਚੱਲਦਾ ਹੈ, ਉੱਥੇ ਗੁਰੂ ਸਾਹਿਬ ਆਪੇ ਹੀ ਸੇਵਾ ਲੈ ਰਹੇ ਨੇ, ਇੰਨੇ ਜੋਗੇ ਹੈ ਨਹੀਂ, ਉਹ ਆਪ ਸੇਵਾ ਲੈਂਦੇ ਨੇ। ਸੋ ਇਹ ਜੇ ਕਾਰਜ ਨੇ ਨਾ, ਜੇ ਕਹੀਏ ਬੰਦਾ ਕਰਦਾ ਤੇ ਬੰਦਾ ਨਹੀਂ ਕਰਦਾ ਪਿਆ, ਇਹ ਕਾਰਜ ਪਰਮੇਸ਼ਰ ਆਪ ਕਰਵਾ ਲੈਂਦੇ ਨੇ। ਸੋ ਸਰਦਾਰ ਗੁਰਮੁਖ ਸਿੰਘ ਜੀ ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ ਵੀ ਕੋਈ ਕਾਰਜ ਆਰੰਭਿਆ ਤੇ ਹਰ ਜਗ੍ਹਾ ਸਾਡਾ ਸਹਿਯੋਗ ਕਰਦੇ ਨੇ। ਸਾਰੇ ਉੱਥੇ ਬੁੱਧੀਜੀਵੀ ਵਰਗ ਦੇ ਵਿੱਚ, ਪੋਲੀਟੀਕਲ ਲੋਕਾਂ ਦੇ ਵਿੱਚ, ਰਾਜਨੀਤਿਕ ਲੋਕਾਂ ਦੇ ਵਿੱਚ ਇਹਨਾਂ ਦਾ ਬੜਾ ਸਹਿਯੋਗ ਆ, ਇਹਨਾਂ ਦਾ ਬੜਾ ਪਿਆਰ ਆ ਸਾਰਿਆਂ ਨਾਲ। ਸੋ ਮੋਹਾਲੀ ਵਿੱਚ ਬਹੁਤ ਸਾਨੂੰ ਵੀ ਇਹਨਾਂ ਦਾ ਸਹਿਯੋਗ ਰਹਿੰਦਾ। ਸੋ ਪਿਆਰਿਓ, ਜਿਹੜੀ ਗੱਲ ਅੱਜ ਮੁੱਦੇ ਦੀ ਆ ਨਾ, ਉਹ ਇਹ ਆ ਵੀ ਆਖਰ ਇਹਨਾਂ ਸੰਸਥਾਵਾਂ ਦੀ ਲੋੜ ਪੈਂਦੀ ਕਿਉਂ ਆ? ਕਿਉਂ ਲੋੜ ਮਹਿਸੂਸ ਹੋਈ? ਕਿਉਂਕਿ ਆਪਣੇ ਜਿਹੜੇ ਖੂਨ ਨੇ ਨਾ ਪਿਆਰਿਓ, ਉਹ ਸਫੇਦ ਹੋ ਗਏ। ਹੁਣ ਸਾਡੇ ਅੰਦਰ ਜਿੱਦਾਂ ਭਾਈ ਸਾਹਿਬ ਕਹਿ ਕੇ ਗਏ ਨਾ ਟਕਸਾਲ ਵਾਲੇ, ਉਹ ਸੱਚੀਆਂ ਕਹਿ ਗਏ, ਕਿਉਂਕਿ ਇੱਕ ਪ੍ਰਚਾਰਕ ਦਾ ਫਰਜ਼ ਹੁੰਦਾ ਹੈ ਸੱਚ ਦਾ ਬੇੜਾ ਪਾਰ ਲੰਘਦਾ। ਉਹ ਕੂਕਰ ਨੇ ਤੇ ਕੂਕਰ ਨੇ ਪਿਆਰਿਓ ਆਪਣਾ ਕੰਮ ਕਰਨਾ ਹੈ। ਉਹ ਨਾ ਇੱਧਰ ਦੀ ਨਾ ਉੱਧਰ ਦੀ ਉਹ ਗੱਲ ਕਰਨੀ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਹੈ। ਸੋ ਸਾਡੇ ਲਹੂ ਹੋ ਗਏ ਸਫੇਦ, ਸਾਡੇ ਅੰਦਰ ਨਾ ਤਾਂ ਕੋਈ ਡਰ ਰਹਿ ਗਿਆ, ਨਾ ਗੁਰੂ ਸਾਹਿਬ ਪ੍ਰਤੀ ਸਾਡੀ ਉਹ ਸ਼ਰਧਾ ਰਹਿ ਗਈ ਵੀ ਮਹਾਰਾਜ ਨੇ ਕਿਹਾ ਹੈ। ਮਹਾਰਾਜ ਕਹਿੰਦੇ ਜੋ ਕੁਝ ਤੈਨੂੰ ਮਿਲਣਾ ਨਾ ਪਿਆਰਿਆ ਘਰੋਂ ਪ੍ਰਾਪਤ ਹੋਣਾ ਹੈ। ਤੇ ਅੱਜ ਜੇ ਘਰ ਦੇ ਮਾਂ-ਬਾਪ ਦੁਖੀ ਹੋ ਗਏ ਨਾ ਸਾਨੂੰ, ਤਾਂ ਸਾਨੂੰ ਫਿਰ ਸਮਝ ਲਓ ਵੀ ਕਿੱਥੇ ਕੁ ਆਪਾਂ ਖੜੇ ਆ, ਕਿੱਥੇ ਕੁ ਸਾਡੀ ਸਟੇਜ ਬਣਦੀ ਆ। ਸੋ ਜੇਕਰ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੋੜ ਪੈਂਦੀ ਆ ਤੇ ਇਹ ਸਾਡੇ ਵਾਸਤੇ ਇੱਕ ਬੇਇੱਜ਼ਤੀ ਦੀ ਵੀ ਗੱਲ ਆ, ਇਹ ਕੋਈ ਚੰਗੀ ਗੱਲ ਨਹੀਂ। ਪਰ ਧੰਨ ਨੇ ਉਹ ਜੀਵ ਜਿਹੜੇ ਸਭਨਾਂ ਦਾ ਸੋਚਦੇ ਨੇ, ਜਿਨ੍ਹਾਂ ਦਾ ਹਿਰਦਾ ਇੰਨਾ ਪਵਿੱਤਰ ਆ, ਜਿਹੜੇ ਆਪਣੇ ਸਮਾਜ ਵਾਸਤੇ ਹਮੇਸ਼ਾ ਹੀ ਅੱਗੇ ਵਧਦੇ ਨੇ ਵੀ ਨਹੀਂ, ਜੇ ਇਹ ਕਿਤੇ ਘਰਾਂ ਦੇ ਵਿੱਚ ਬੇਇਤਫਾਕੀਆਂ ਨੇ, ਕਿਤੇ ਘਰਾਂ ਦੇ ਵਿੱਚ ਕਲੇਸ਼ ਪੈ ਗਿਆ, ਮਾਂ ਪਿਓ ਦੀ ਬੇਕਦਰੀ ਹੋ ਗਈ, ਤੇ ਕੋਈ ਗੱਲ ਨਹੀਂ, ਆਪਾਂ ਅਸੀਸ ਲੈਣੀ ਆ। ਪ੍ਰਿਤਪਾਲ ਵੀਰ ਅਸੀਸਾਂ ਲੈ ਰਿਹਾ, ਸੱਚ ਪੁੱਛੀਏ ਤੇ ਉਹਨਾਂ ਨੇ ਅਸੀਸਾਂ ਲੈਣ ਦਾ ਇੱਕ ਜਰੀਆ ਬਣਾ ਲਿਆ, ਗੁਰੂ ਸਾਹਿਬ ਦੀ ਕਿਰਪਾ ਹੋ ਗਈ ਤੇ ਉਹਨਾਂ ਨੇ ਆਹ ਜਿਹੜੇ ਕਾਰਜ ਆਰੰਭ ਕਰ ਦਿੱਤੇ। ਸੋ ਪਿਆਰਿਓ, ਇਹ ਕਾਰਜ ਤਾਂ ਹੀ ਆਰੰਭ ਰਹਿੰਦੇ ਨੇ, ਤਾਂ ਹੀ ਅੱਗੇ ਵਧਦੇ ਨੇ ਜੇ ਤੁਹਾਡਾ ਸਾਥ ਹੋਏਗਾ। ਕਿਤੇ ਨਾ ਕਿਤੇ ਸਾਨੂੰ ਪੰਜਾਬੀਆਂ ਨੂੰ ਠੋਕਰ ਚੁੰਡੀ ਵੱਢ ਕੇ ਦੇਖਦੀਆਂ ਨੇ ਵੀ ਜਾਗਦੇ ਆ ਕਿ ਸੁੱਤੇ ਆ। ਉਹ ਇੱਕ ਚੁੰਡੀ ਵੱਢੀ ਗਈ ਆ। ਕੱਲ ਦਸ ਤਰੀਕ ਨੂੰ ਉੱਥੇ ਇੱਕ ਰੋਸ ਪ੍ਰਦਰਸ਼ਨ ਰੱਖਿਆ ਸਟੂਡੈਂਟ ਵੱਲੋਂ, ਤੋਂ ਹਰ ਮਾਈ ਭਾਈ ਨੇ ਆਪਣੇ ਆਪ ਆਪ ਵੀ ਕੋਸ਼ਿਸ਼ ਕਰਨੀ ਆ, ਹੋਰਨਾਂ ਨੂੰ ਵੀ ਕੋਈ ਲਾਗੇ ਨੇੜੇ ਦਾ, ਕੋਈ ਚੰਡੀਗੜ੍ਹ ਦੇ ਨੇੜੇ ਦਾ, ਤੇ ਉਹਨਾਂ ਨੂੰ ਸੁਨੇਹਾ ਲਾਓ ਵੀ ਜ਼ਰੂਰ ਉੱਥੇ ਪਹੁੰਚੋ, ਕਿਉਂਕਿ ਹੁਣ ਸਾਨੂੰ ਵੰਗਾਰ ਪੈ ਗਈ। ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਰ ਪੰਜਾਬੀ ਨੇ, ਕਿਉਂਕਿ ਅੱਜ ਜੇਕਰ ਆਪਾਂ ਪੜ੍ਹੇ ਆ ਬੋਲ ਰਹੇ ਹਾਂ ਨਾ, ਤੇ ਉਸ ਯੂਨੀਵਰਸਿਟੀ ਦੀ ਬਦੌਲਤ ਬੋਲ ਰਹੇ ਹਾਂ ਪਿਆਰੇ। ਤੁਸੀਂ ਹੈਰਾਨ ਹੋਵੋਗੇ, ਸਾਡੇ ਸਟੂਡੈਂਟ ਜਿਹੜੇ ਉੱਥੇ ਦੇ ਨੇ ਉਹ ਬੇਝਿਜਕ ਗੱਲ ਕਰਦੇ ਨੇ ਤੇ ਇਹੀ ਚੀਜ਼ ਉਹਨਾਂ ਨੂੰ ਚੁੱਭਦੀ ਆ ਪਿਆਰੇ। ਜਦੋਂ ਚੁੱਭਦੀ ਹੋਵੇ ਨਾ ਤੇ ਫਿਰ ਅਗਲੇ ਕਹਿੰਦੇ ਆ ਯਾਰ ਜਿਹੜਾ ਇਹ ਜਿੱਥੋਂ ਤਿਆਰ ਹੋ ਰਹੇ ਸੰਸਥਾ ਹੀ ਬੰਦ ਕਰ ਦਿੱਤੀ ਜਾਵੇ। ਤੇ ਮੈਂ ਪਰਸੋਂ ਪੀਟੀਸੀ ਤੇ ਬੋਲਿਆ ਸੀਗਾ, ਮੈਂ ਕਿਹਾ ਇੱਕ ਚੰਡੀਗੜ੍ਹ ਦੇ ਵਿੱਚ ਸੌ ਗਜ ਦਾ ਪਲਾਟ ਲੈਣਾ ਹੋਵੇ ਨਾ ਦੋ ਕਰੋੜ ਵੀਹ ਲੱਖ ਦਾ ਹੁੰਦਾ, ਤੇ ਪੰਜ ਸੌ ਕਿੱਲਾ ਜ਼ਮੀਨ ਦੇ ਵਿੱਚ ਉਹ ਯੂਨੀਵਰਸਿਟੀ ਬਣੀ ਆ ਪਿਆਰ। ਹੁਣ ਦੱਸੋ ਵੀ ਨਿਗਾਹ ਫਿਰ ਕਿਹੜੀ ਚੀਜ਼ ਤੇ ਹੋਈ? ਸਿੱਧੇ ਜਾਂ ਸਿੱਧੇ ਤਰੀਕੇ ਨਾਲ ਪ੍ਰਾਈਵੇਟੇਸ਼ਨ ਯੂਨੀਵਰਸਿਟੀਆਂ ਨੂੰ ਬੜਾਵਾ ਦੇਣ ਲਈ ਉਹ ਯੂਨੀਵਰਸਿਟੀ ਦੀ ਜ਼ਮੀਨ ਹੜੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹਰ ਮਾਈ ਭਾਈ ਨੇ ਕੋਸ਼ਿਸ਼ ਕਰਨੀ ਹੈ, ਅਰਦਾਸ ਵੀ ਕਰਨੀ ਆ, ਮਹਾਰਾਜ ਉਹਨਾਂ ਬੱਚਿਆਂ ਨੂੰ ਬਲ ਬਖਸ਼ਣ ਜਿੰਨਾ ਸਾਡਾ ਹੋ ਸਕਦਾ ਹੈ, ਕਿਉਂਕਿ ਪਹਿਲੀ ਤਾਂ ਅਰਦਾਸ ਆ ਸਾਹਿਬ ਅੱਗੇ ਵੀ ਮਹਾਰਾਜ ਆਪ ਸਹਾਈ ਹੋ ਜਿਓ। ਜਿੱਥੇ ਆਪਾਂ ਦਿੱਲੀ ਦੇ ਮੋਰਚੇ ਜਿੱਤੇ ਨੇ, ਇਹ ਵੀ ਮੋਰਚਾ ਫਤਿਹ ਫਤਿਹ ਹੋਏਗਾ, ਕਿਉਂਕਿ ਕੱਲ ਖਬਰਾਂ ਵਿੱਚ ਆ ਗਿਆ ਸੀਗਾ ਵੀ ਨਹੀਂ ਕੁਝ ਹੋਣਾ, ਪਰ ਤੁਹਾਨੂੰ ਪਤਾ ਹੈ ਵੀ ਉਹ ਬਹੁਤ ਅੱਗੇ ਦੀਆਂ ਚੀਜ਼ਾਂ ਨੇ, ਅਸੀਂ ਸੋਚ ਵੀ ਨਹੀਂ ਸਕਦੇ ਵੀ ਕਿੱਥੇ ਕੁ ਤੱਕ। ਪਰ ਸਭ ਮਾਈ ਭਾਈ ਨੇ ਆਪਣੀ ਹਾਜ਼ਰੀ ਲਵਾਉਣੀ ਆ। ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਰਾ ਫਾਊਂਡੇਸ਼ਨ ਸਾਨੂੰ ਸ਼ੁਰੂ ਕਰੀ ਨੂੰ ਚਾਰ ਮਹੀਨੇ ਹੋ ਗਏ ਤੇ ਸਾਡੇ ਜਿਹੜੇ ਸਾਥੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ। ਪਹਿਲਾਂ ਤਾਂ ਸਾਰੇ ਨਗਰ ਦਾ, ਮੇਰੇ ਪਿੰਡ ਦੇ ਸਾਰੇ ਮੋਹਤਬਾਰ ਬੰਦਿਆਂ ਦਾ, ਪੰਚਾਇਤ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਹਿਯੋਗ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ। ਨਾਲ ਬੇਨਤੀ ਇਹ ਕਰ ਰਹੇ ਹਾਂ ਕਿ ਵੀ ਜੇ ਅਸੀਂ ਅੱਗੇ ਵੀ ਜਿਹੜੇ ਸਾਡੇ ਕਾਰਜ ਨੇ ਉਹ ਸਾਡੇ ਸਾਡੇ ਸਹਿਯੋਗ, ਪਿੰਡ ਦੇ ਸਹਿਯੋਗ ਬਿਨਾਂ ਪੂਰੇ ਨਹੀਂ ਹੋਣੇ। ਸਾਰੇ ਨਗਰ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਤੁਸੀਂ ਰਲ ਮਿਲ ਕੇ ਸਾਡਾ ਸਾਥ ਦਿਓ ਤਾਂ ਕਿ ਅਸੀਂ ਅੱਗੇ ਹੋਰ ਵੀ ਜਿਹੜੇ ਕਾਰਜ ਸੰਸਥਾ ਦੇ ਅੱਗੇ ਅਸੀਂ ਉਲੀਕੇ ਹੈਗੇ ਆ ਉਹ ਸਮੇਂ ਸਿਰ ਪੂਰੇ ਹੋ ਸਕਣ। ਅਸੀਂ ਬਿਰਧ ਆਸ਼ਰਮ ਖੋਲ੍ਹਣ ਦਾ ਮਕਸਦ ਇਹ ਸੀਗਾ ਕਿ ਸਾਡੇ ਕੋਲ ਨਾ ਜਦੋਂ ਅਸੀਂ ਕੈਂਪਿੰਗ ਪਿੰਡਾਂ 'ਚ ਸ਼ੁਰੂ ਕੀਤੀ ਤਾਂ ਸਾਡੇ ਕੋਲ ਬਹੁਤ ਮਰੀਜ਼ ਇੱਦਾਂ ਦੇ ਸੀ ਜਿਨ੍ਹਾਂ ਦੇ ਕੋਈ ਬੱਚੇ ਮਰ ਗਏ ਸੀਗੇ ਜਾਂ ਜਮੀ ਇਕੱਲੇ ਨੇ ਜਾਂ ਉਹਨਾਂ ਕੋਲ ਸਾਂਭਣ ਵਾਲਾ ਕੋਈ ਨਹੀਂ ਸੀਗਾ। ਤੋ ਫਿਰ ਸਾਰੀ ਸੰਸਥਾ ਨੇ ਇੱਕ ਦਿਨ ਸਲਾਹ ਕੀਤੀ ਵੀ ਆਪਾਂ ਇਹਨੂੰ ਬਿਰਧ ਆਸ਼ਰਮ ਨੂੰ ਆਪਾਂ ਧੂਰੀ ਵਿੱਚ ਖੋਲ੍ਹੀਏ। ਫਿਰ ਅਸੀਂ ਧੂਰੀ ਇੱਕ ਜਗ੍ਹਾ ਲੈਤੀ ਹੋਈ ਆ ਅਤੇ ਫਿਰ ਪਿੰਡ ਦੀ ਜਿਹੜੀ ਪੰਚਾਇਤ ਮੇਰੇ ਨਾਲ ਸੀਗੀ, ਪੰਚਾਇਤ ਕਹਿੰਦੀ ਵੀ ਆਪਾਂ ਪਿੰਡ ਧਾਂਦਰਾ ਖੋਲ੍ਹੀਏ, ਆਪਾਂ ਵੀ ਆਪਣੇ ਪਿੰਡ ਦਾ ਨਾਂ ਰੋਸ਼ਨ ਹੋ ਜਾਊਗਾ, ਤਾਂ ਕਿ ਦੂਰੋਂ ਦੂਰੋਂ ਲੋਕ ਇੱਥੇ ਆਪਾਂ ਨੂੰ ਸਰਚ ਕਰਕੇ ਧਾਂਦਰੇ ਨੂੰ ਆਇਆ ਕਰਨਗੇ ਵੀ ਬਿਰਧ ਆਸ਼ਰਮ ਧਾਂਦਰੇ ਵਿੱਚ ਖੁੱਲ੍ਹਿਆ ਹੋਇਆ। ਅਤੇ ਲਾ ਤਾਂ ਕਿ ਲੋੜ ਜਿਹੜੇ ਲੋੜਵੰਦ ਲੋਕ ਨੇ, ਬਜ਼ੁਰਗ ਨੇ ਵਿਚਾਰੇ, ਹੁਣ ਵੀ ਸਾਨੂੰ ਡੇਲੀ ਮੈਸੇਜ ਫੋਨ ਆ ਰਹੇ ਨੇ ਵੀ ਸਾਨੂੰ ਕੋਈ ਅਪਾਹਜ ਹੈ, ਕਿਸੇ ਦੀ ਲੱਤ ਬਾਂਹ ਕੱਟੀ ਹੈ। ਸਾਡੀ ਸੰਸਥਾ ਦੇ ਮੈਂਬਰ ਜਾ ਕੇ ਵੀ ਆਏ ਨੇ ਉਹਨਾਂ ਕੋਲ ਅਤੇ ਇਹ ਸਾਰਾ ਜਿਹੜਾ ਕਾਰਜ ਹੈ ਨਾ, ਇਹ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਸਿਰੇ ਚੜ੍ਹਨਾ। ਤਾਂ ਬੇਨਤੀ ਇੱਕ ਤਾਂ ਇਹ ਹੈ ਵੀ ਸਾਰਾ ਨਗਰ ਇੱਥੇ ਆ ਕੇ ਦਿਨ ਰਾਤ ਸੇਵਾ ਕਰੇ। ਗੁਰਬਾਣੀ ਇੱਥੇ ਚੌਵੀ ਘੰਟੇ ਚੱਲਣੀ ਹੈ। ਅਸੀਂ ਨਾਲ ਇੱਕ ਲਾਇਬ੍ਰੇਰੀ ਦਾ ਵੀ ਪ੍ਰਬੰਧ ਕਰ ਰਹੇ ਹਾਂ, ਸਿੱਖ ਕਿਤਾਬਾਂ ਸਾਰੀਆਂ ਰੱਖਾਂਗੇ ਤਾਂ ਕਿ ਹਰੇਕ ਮਹੀਨੇ ਅਸੀਂ ਬੱਚਿਆਂ ਦਾ ਕੰਪੀਟੀਸ਼ਨ ਰੱਖਿਆ ਕਰਾਂਗੇ। ਜਿਹੜਾ ਕੰਪੀਟੀਸ਼ਨ ਫਸਟ ਆਇਆ ਕਰੂ, ਉਹਨੂੰ ਇਨਾਮ ਵੀ ਦਿਆ ਕਰਾਂਗੇ, ਤਾਂ ਕਿ ਜਿਹੜੇ ਆਪਣਾ ਸਿੱਖੀ ਤੋਂ ਦੂਰ ਹੋ ਰਹੇ ਆਪਾਂ, ਉਹ ਆਪਾਂ ਸਿੱਖੀ ਨਾਲ ਜੁੜ ਸਕੀਏ। ਅਤੇ ਆਉਣ ਵਾਲੇ ਸਮੇਂ 'ਚ ਫਰਵਰੀ ਮਹੀਨੇ ਅਸੀਂ ਇੱਕੀ ਕੁੜੀਆਂ ਦੇ ਵਿਆਹ ਰੱਖੇ ਆ ਸੰਸਥਾ ਵੱਲੋਂ। ਉਹਦੇ ਵਿੱਚ ਵੀ ਸਾਨੂੰ ਸਹਿਯੋਗ ਦੀ ਲੋੜ ਆ, ਸਾਰੇ ਨਗਰ ਦੀ, ਸਾਰੇ ਹਲਕੇ ਦੇ ਸਹਿਯੋਗ ਦੀ ਲੋੜ ਹੈ, ਤਾਂ ਕਿ ਜਿਹੜੇ ਇਹ ਕਾਰਜ ਨੇ ਲਗਾਤਾਰ ਚੱਲਦੇ ਰਹਿਣ। ਜਿਹੜੇ ਬੇਸਹਾਰਾ ਜਾਂ ਜਿਹੜੇ ਹੈਲਪਫੁਲ ਲੋਕ ਨੇ, ਉਹਨਾਂ ਦੀ ਹੈਲਪ ਤਰੀਕੇ ਨਾਲ ਹੁੰਦੀ ਰਹੇ। ਇਕੱਲਾ ਬੰਦਾ, ਕੋਈ ਬੰਦਾ ਹੈਲਪ ਨਹੀਂ ਕਰ ਸਕਦਾ, ਇਹ ਸਹਿਯੋਗ ਦੇ ਨਾਲ ਹੀ ਹੋਣਾ ਸਾਰਾ ਕੁਛ। ਤੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਸਾਡੇ ਵੱਲੋਂ ਕੋਈ ਗਲਤੀ ਸੰਸਥਾ ਵੱਲੋਂ ਹੋਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬਾਬਾ।
ਪ੍ਰਧਾਨ ਜੀ, ਅੱਜ ਨੌਜਵਾਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਧੂਰੀ ਹਲਕੇ ਵਿੱਚ, ਕੀ ਕਹੋਗੇ ਅੱਜ?
ਇੱਕ ਗੁਰਸਿੱਖ ਜਿੱਥੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੋਣਾ, ਉਹ ਉੱਥੇ ਬੈਠ ਕਰਕੇ ਤੇ ਗੁਰਬਾਣੀ ਦਾ ਨਿਤਨੇਮ ਕਰੀ ਜਾਵੇ, ਇਕੱਲਾ ਬੈਠਾ ਆਪਣਾ ਨਿਤਨੇਮ, ਨਿੱਜੀ ਨਿਤਨੇਮ, ਉਹ ਨਿਤਨੇਮ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਸਾਰੇ ਨੌਜਵਾਨਾਂ ਵੱਲੋਂ ਦਾ ਪ੍ਰਿਤਪਾਲ ਸਿੰਘ ਜਿਹੜੇ ਪ੍ਰਧਾਨ ਨੇ ਤੇ ਆਸਰਾ ਵੈਲਫੇਅਰ ਸੁਸਾਇਟੀ ਧੂਰੀ, ਉਹਨਾਂ ਵੱਲੋਂ ਜਿਹੜਾ ਬਿਰਧ ਆਸ਼ਰਮ ਜਿਹੜਾ ਇੱਥੇ ਅੱਜ ਸਥਾਪਨਾ ਕੀਤੀ ਗਈ ਹੈ ਔਰ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜੀ ਇਹਦੀ ਸ਼ੁਰੂਆਤ ਹੋਣੀ ਹੈ।
ਤੇ ਜਿਹੜੇ ਗੁਰੂ ਕੇ ਕੀਰਤਨੀਏ ਸਨ, ਜਿਨ੍ਹਾਂ ਆਸਾ ਦੀ ਵਾਰ ਦਾ ਕੀਰਤਨ ਕਰਨਾ ਸੀ, ਉਹ ਆ ਕੇ ਕਹਿਣ ਲੱਗੇ, ਭਾਈ ਸਾਹਿਬ ਦਾ ਪਾਸੇ ਹੋ, ਇਹ ਥਾਂ ਸਾਡਾ, ਇੱਥੇ ਬੈਠ ਕਰਕੇ ਅਸੀਂ ਗੁਰਬਾਣੀ ਕੀਰਤਨ ਕਰਨਾ। ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਦਾ ਸਾਨੂੰ ਸਤਿਗੁਰੂ ਸਾਹਿਬ ਜੀ ਵੱਲੋਂ ਹੁਕਮ ਹੈ।
ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਇਹਨਾਂ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ, ਜਿਹਦੀ ਬਹੁਤ ਜ਼ਿਆਦਾ ਮੈਂ ਪ੍ਰਸ਼ੰਸਾ ਕਰਦਾ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਪਰਿਵਾਰ ਐਸੇ ਨੇ ਜਿੱਥੇ ਜਦੋਂ ਬਿਰਧ ਹੋ ਜਾਂਦੇ ਨੇ ਮਾਂ ਬਾਪ, ਉਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ।
ਉਹ ਕਹਿਣ ਲੱਗਾ, ਭਾਊ ਪਰੇ ਹੋ ਕੇ ਬੈਠ ਜਾ, ਇਹ ਮੇਰੀ ਥਾਂ ਹੈ, ਮੈਂ ਹੁਣ ਨਿਤਨੇਮ ਕਰਦਾ। ਆਮ ਆਪਣਾ ਸੁਭਾਅ, ਕਹਿੰਦਾ ਵੀ ਜੇ ਤੁਸੀਂ ਬਾਣੀ ਪੜ੍ਹਨੀ ਹੈ, ਮੈਂ ਕੋਈ ਹੋਰ ਪੜ੍ਹਦਾ, ਮੈਂ ਵੀ ਬਾਣੀ ਪੜ੍ਹਦਾ, ਮੈਨੂੰ ਪੜ੍ਹਨ ਦਿਓ ਇੱਥੇ।
ਕਈ ਗਰੀਬ ਵੀ ਨੇ, ਕਈ ਵੈਸੇ ਵੀ ਨਹੀਂ ਕਰਦੇ ਹੈਗੇ।
ਉਹ ਰਾਗੀ ਸਿੰਘ
ਸੋ ਉਹਨਾਂ ਨੂੰ ਆਸਰਾ ਜਿਹੜਾ ਬਿਰਧਾਂ ਨੂੰ ਇਸ ਆਸਰਾ ਜਿਹੜਾ ਇਸ ਆਸ਼ਰਮ ਦੇ ਵਿੱਚ ਆ ਕੇ ਇਹ ਜਿਹੜਾ ਮਿਲੂਗਾ।
ਉਹਨਾਂ ਨੂੰ ਉਹਨੂੰ ਪਾਸੇ ਨਾ ਹਟਾਇਆ, ਬਾਣੀ ਪੜ੍ਹਦਾ। ਉਹਨੇ ਚਿਰ ਨੂੰ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਵੱਲੋਂ
ਸੋ ਇਸ ਕਰਕੇ ਬਹੁਤ ਵਧੀਆ ਮੈਂ ਸਮਝਦਾ ਸ਼ਲਾਘਾਯੋਗ ਕਦਮ ਜਿਹੜਾ ਕੀਤਾ, ਇਸ ਗੱਲ ਦੀ ਮੈਂ ਬਹੁਤ ਬਹੁਤ ਇਹਨਾਂ ਸਾਰੇ ਨੌਜਵਾਨਾਂ ਨੂੰ ਔਰ ਇਸ ਸੁਸਾਇਟੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ।
ਰਾਗੀ ਸਿੰਘਾਂ ਨੂੰ ਬੁਲਾਇਆ ਜਦੋਂ ਨਿਤਨੇਮ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭਣਾ।
ਵਾਹਿਗੁਰੂ ਜੀ।
ਵੀਰ ਜੀ, ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਜਸਪਾਲ ਸਿੰਘ, ਸਰਪੰਚ ਪਿੰਡ ਧਾਂਦਰੇ ਤੋਂ ਜੀ।
ਸਰ, ਤੁਹਾਡੇ ਇੱਕ ਇੱਕ ਸਾਂਝਾ ਘਰ ਦੀ ਸ਼ੁਰੂਆਤ ਕੀਤੀ ਗਈ ਹੈ, ਇਹ ਕੀ ਚੀਜ਼ ਹੈ, ਕੀ ਅ, ਕਹਿਣਾ ਚਾਹੋਗੇ ਇਸ ਬਾਰੇ?
ਸਰ, ਇੱਕ ਅਸੀਂ ਇਹ ਗ੍ਰਾਮ ਪੰਚਾਇਤ ਪਿੰਡ ਧਾਂਦਰਾ ਤੇ ਗ੍ਰਾਮ ਪੰਚਾਇਤ ਪਿੰਡ ਧਾਂਦਰਾ ਤੋਂ ਸ਼ੁਰੂ ਆਸਰਾ ਫਾਊਂਡੇਸ਼ਨ ਧੂਰੀ ਵੱਲੋਂ ਅਸੀਂ ਇੱਕ ਇੱਥੇ ਪਿੰਡ ਧਾਂਦਰੇ ਬਿਰਧ ਆਸ਼ਰਮ ਖੋਲ੍ਹਣ ਜਾ ਰਹੇ ਹਾਂ ਜੀ। ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਜੀ, ਹੈ ਨਾ। ਸਾਨੂੰ ਇਹ ਵੀ ਜੋ ਵੀ ਪਿੰਡਾਂ ਵਿੱਚ ਬੇਸਹਾਰਾ ਬਜ਼ੁਰਗ ਜਿਹੜੇ ਬੈਠੇ ਨੇ, ਅਸੀਂ ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੇਵਾ ਕਰ ਸਕੀਏ ਜੀ ਇੱਥੇ। ਤੇ ਸਾਡੇ ਨਾਲ ਬਾਈ ਹੁਣੀ ਜੁੜੇ ਹੋਏ ਨੇ ਜੀ, ਪ੍ਰੀਤ ਢੀਂਡਸਾ ਜੀ ਤੇ ਬਾਈ ਲਖਵੀਰ ਸਿੰਘ ਜੀ, ਸਾਡੀ ਕਮੇਟੀ ਸਾਰੀ ਖੜੀ ਹੈ ਜੀ, ਹੈ ਨਾ।
ਕੀ?
ਤੇ ਅਸੀਂ ਇਹੀ ਕਹਿਣਾ ਚਾਹਾਂਗੇ ਪਿੰਡਾਂ ਦੇ ਲੋਕਾਂ ਨੂੰ ਵੀ ਤੁਸੀਂ ਵੀ ਸਾਡਾ ਸਾਥ ਦਿਓ ਜੀ।